ਸਮਾ ਸ਼ਾਮ ਦਾ ਰਹਿਰਾਸ ਸਾਹਿਬ ਦਾ ਪਾਠ ਚੱਲ ਰਿਹਾ ਹੈ ਕਿ ਉਸ ਰਹਿਰਾਸ ਸਾਹਿਬ ਦੇ ਪਾਠ ਦੇ ਪ੍ਰਸਾਰਣ ਦੇ ਦੌਰਾਨ YouTube ਚੈਨਲ ਸ਼੍ਰੋਮਣੀ ਕਮੇਟੀ ਦਾ ਰੋਕ ਦਿੱਤਾ ਜਾਂਦਾ ਹੈ। ਅਵਾਦਾ ਇਹ ਦਿੱਤਾ ਜਾਂਦਾ ਹੈ ਕਿ ਜੀ ਕੁਝ ਨੀਤੀਗਤ ਜਿਹੜੇ ਨਿਯਮ ਨੇ ਜੀ YouTube ਦੇ ਉਹਨਾਂ ਤੋਂ ਹਟ ਕੇ ਕੁਝ ਚੱਲਿਆ। ਇੱਕ ਹਫ਼ਤੇ ਲਈ ਅਧਕਾਰਤ YouTube ਚੈਨਲ ਐਸ.ਪੀ.ਸੀ ਦੇ ਨੂੰ ਮੁਅਤਤ ਕੀਤਾ ਗਿਆ। ਅਮਰੀਕਾ ਤੋਂ ਡਿਪੋਰਟ ਕੀਤਾ ਗਿਆ ਲੋਰੈਂਸ ਬਿਸ਼ਨੋਈ ਦਾ ਭਰਾ ਨੂੰ 11 ਦਿਨਾਂ ਦੇ ਰਿਮਾਂਡ ਤੇ ਨਈਂ ਨੇ ਲਾਇਆ ਪਰ ਉਹ ਉਧਰ ਕਹਿੰਦੇ ਜੀ ਅਮਰੀਕਾ ਨੇ ਤਾਂ ਆਪਣੀ ਡਿਪੋਰਟ ਕਰਨ ਦੀ ਨੀਤੀ ਤਹਿਤ ਉਹਨੂੰ ਫੜਿਆ ਇਲੀਗਲ ਸੀ ਇਸ ਲਈ ਉਹਨੂੰ ਭੇਜਿਆ ਤੇ ਯੂਨ ਇੰਦਰਾ ਗਾਂਧੀ 에어ਪੋਰਟ ਤੇ ਨਈਂ ਨੇ ਗਿਰਤਾ ਕਰ ਪੰਜਾਬ ਹਰਿਆਣਾ ਚ ਕਈ ਕੇਸ ਨੇ 22 ਕੇਸ ਤਾਂ ਇਕੱਲੇ ਰਾਸਥਾਂ ਚ ਚੱਲਦੇ ਆ ਕਹਿੰਦੇ ਪੰਜਾਬੀ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼ਕਾਲ ਤੁਸੀਂ ਵੇਖ ਰਹੇ ਹੋ ਗਲੋਬਲ ਪੰਜਾਬੀ ਟੀਵੀ ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਧਿਕਾਰਤ YouTube ਚੈਨਲ ਉਸ YouTube ਚੈਨਲ ਦੇ ਉੱਤੇ ਸਵੇਰੇ ਸ਼ਾਮ ਸਤਿ ਸ਼੍ਰੀ ਅਕਾਲ ਸ੍ਰੀ ਦਰਬਾਰ ਸਾਹਿਬ ਤੋਂ ਗੁਰਬਾਣੀ ਦਾ ਸਿੱਧਾ ਪ੍ਰਸਾਰ 19 ਨਵੰਬਰ 2025 ਦਿਨ ਬੁੱਧਵਾਰ ਸਮਾ ਸ਼ਾਮ ਦਾ ਰਹਿਰਾ ਸਾਹਿਬ ਦਾ ਪਾਠ ਚੱਲ ਰਿਹਾ ਤੇ ਉਸ ਰਹਿਰਾ ਸਾਹਿਬ ਦੇ ਪਾਠ ਦੇ ਪ੍ਰਸਾਰਣ ਦੇ ਦੌਰਾਨ YouTube ਚੈਨਲ ਸ਼੍ਰੋਣੀ ਕਮੇਟੀ ਦਾ ਰੋਕ ਦਿੱਤਾ ਜਾਂਦਾ ਹਵਾਲਾ ਦਿੱਤਾ ਜਾਂਦਾ ਕਿ ਜੀ ਕੁਝ ਨੀਤੀਗਤ ਜਿਹੜੇ ਨਿਯਮ ਨੇ ਜੀ YouTube ਦੇ ਉਹਨਾਂ ਤੋਂ ਹਟ ਕੇ ਕੁਝ ਚੱਲਿਆ ਹੁਣ ਸ਼੍ਰੋਣੀ ਕਮੇਟੀ ਹੈਰਾਨ ਕੀ ਕੀ ਹੋ ਸਕਦਾ ਇਹਦੇ ਤੇ ਗੁਰਬਾਣੀ ਦਾ ਪ੍ਰਸਾਦ ਚੱਲਦਾ ਹੈ ਕਥਾ ਕੀਰਤਨ ਹੁੰਦੇ ਨੇ ਕੀਰਤਨ ਦਰਬਾਰ ਹੁੰਦੇ ਨੇ ਵਿਚਾਰਾ ਹੁੰਦੀਆਂ ਨੇ ਉਹਦੇ ਵਿੱਚ ਅਜਿਹਾ ਕਿਹੜਾ ਸ਼ਬਦ ਕਿਹੜਾ ਅੱਖਰ ਹੈ ਕਿਹੜਾ ਕੀ ਤੁਹਾਨੂੰ ਇਹ ਕਿਹੜਾ ਕਿੱਥੋਂ ਆਇਆ ਇੱਕ ਹਫ਼ਤੇ ਲਈ ਅਧਕਾਰਤ YouTube ਚੈਨਲ SCPC ਦੇ ਨੂੰ ਮੁਅਤਲ ਕੀਤਾ ਗਿਆ ਔਰ ਜਾਣਕਾਰੀ ਜਿਹੜੀ ਅਜੇ ਸਪਸ਼ਟ ਨਹੀਂ ਹੈ ਪਰ ਅਧਾਰ ਇਹ ਮੰਨਿਆ ਜਾ ਰਿਹਾ ਹੈ ਕਿ 31 ਅਕਤੂਬਰ 2025 ਨੂੰ ਕਿਸੇ ਕਥਾ ਵਾਰਤਾ ਦੇ ਦਰਮਿਆਨ 84 ਦਾ ਜ਼ਿਕਰ ਆਉਂਦਾ 1984 ਦਾ ਕਿ ਉਸ ਹਵਾਲਾ ਦੇ ਕੇ ਕਿਤੇ ਇਹ ਰੋਕਿਆ ਗਿਆ ਹੁਣ ਕੀ YouTube ਨੇ ਆਪਣੇ ਆਪ ਆਨਲਾਈਨ ਕੋਈ ਅੱਖਰ ਪਿਕ ਕਰਕੇ ਕੋਈ ਸ਼ਬਦ ਚੂਜ਼ ਕਰਕੇ ਉਸ ਨੂੰ ਆਪਣੇ ਆਪ ਇਹ ਤਰਕ ਤੌਰ ਤੇ ਰੋਕਣ ਦੀ ਕੋਸ਼ਿਸ਼ ਦੀ ਪ੍ਰਕਿਰਿਆ ਚਲਾਈ ਹੈ ਕੀ ਕਿਸੇ ਨੇ ਕੋਈ ਕੰਪਲੇਟ ਪਾਈ ਹੈ ਰਾਜਨੀਤਿਕ ਜਮਾਤ ਵੱਲੋਂ ਕਿਸੇ ਧਾਰਮਿਕ ਸੰਸਥਾ ਵੱਲੋਂ ਕਿਸੇ ਪਰਿਵਾਰ ਵੱਲੋਂ ਕਿਸੇ ਵਿਅਕਤੀ ਵਿਸ਼ੇਸ਼ ਵੱਲੋਂ ਕਿਹਨੇ ਸ਼ਿਕਾਇਤ ਕੀਤੀ ਹੈ ਜੇ ਇਸ ਸ਼ਿਕਾਇਤ ਦੇ ਧਾਰਤੇ ਕਾਰਵਾਈ ਹੈ ਤਾਂ ਕੀ ਇਹਦੇ ਵਿੱਚ ਕੇਂਦਰ ਸਰਕਾਰ ਦਾ ਵੀ ਕੋਈ ਰੋਲ ਹੋ ਸਕਦਾ ਜੇ ਕੇਂਦਰ ਸਰਕਾਰ ਦਾ ਹਵਾਲਾ ਹੋਵੇ ਤਾਂ 84 ਦੇ ਜ਼ਿਕਰ ਨਾਲ ਉਹਨੂੰ ਕੀ ਇਹ 84 ਦਾ ਜ਼ਿਕਰ ਆਉਂਦਾ ਉਹਦੇ ਵਿੱਚ ਕਟੜੇ ਵਿੱਚ ਤਾਂ ਕਾਂਗਰਸ ਖੜੀ ਐ ਗਾਂਧੀ ਪਰਿਵਾਰ ਖੜਾ ਐ 인ਦਰਾ ਗਾਂਧੀ ਐ ਤੇ ਉਹ ਸਾਰਿਆਂ ਦੇ ਵਿੱਚ ਫਿਰ ਬੀਜੇਪੀ ਦੀ ਅਗਵਾਈ ਵਾਲੀ ਸੈਂਟਰ ਸਰਕਾਰ ਨੂੰ ਕੀ ਮਸਲਾ ਉਥਾ ਇਹਦੇ ਵਿੱਚੋਂ ਲਾਹਾ ਵੀ ਖਟਣ ਦੀ ਪਹਿਲ ਕਦਮੀ ਦੇਖਦੀ ਐ ਫਿਰ ਫਿਰ ਕਿਹਦੇ ਇਤਾਰ ਦੇ ਉੱਤੇ ਚਲੋ ਆਪਾਂ ਇਹ ਗੱਲ ਨੂੰ ਇੱਕ ਪਾਸੇ ਰੱਖੀਏ ਕਿ ਸ਼ਿਕਾਇਤ ਹੋਈ ਜਾਂ ਨਹੀਂ ਹੋਈ ਸ਼ਿਕਾਇਤ ਕੀਤੀ ਜਾਂ ਕਰਾਈ ਗਈ ਆਪਣੇ ਆਪ ਹੋਇਆ ਜਾਂ ਆਪਣੇ ਆਪ ਕੀਤਾ ਗਿਆ ਪਰ YouTube ਚੈਨਲ ਰੁਕ ਗਿਆ ਮਤਲਬ ਜਿਹੜੇ ਸ਼ਰਧਾਲੂ ਐਸੀਪੀਸੀ ਦੇ ਅਧਿਕਾਰਤ YouTube ਚੈਨਲ ਰਹੀਂ ਦੇਸ਼ਾਂ ਵਿਦੇਸ਼ਾਂ ਦੁਨੀਆ ਚ ਬੈਠ ਕੇ ਸਤਿਗੁਰੂ ਜੀ ਦਰਬਾਰ ਸਾਹਿਬ ਦੀ ਗੁਰਬਾਣੀ ਦਾ ਸਿੱਧਾ ਪ੍ਰਸਾਰਣ ਸਵੇਰ ਸ਼ਾਮੀ ਦੇਖਦੇ ਸੀ ਉਹ ਇਹ ਤੋਂ ਵਾਂਝੇ ਹੋ ਗਏ ਔਰ ਹਫ਼ਤਾ ਦੇ ਵਿੱਚ ਰੋਕ ਰਹਿਣੀ ਹੈ ਬੇਸ਼ੱਕ ਸ਼੍ਰੋਮਣੀ ਕਮੇਟੀ ਨੇ ਆਪਣੇ ਦੂਸਰੇ ਅਧਿਕਾਰਤ ਪੇਜ ਦੇ ਉੱਤੇ ਹੈ ਸ਼ਰਦਾਲੂ ਨੂੰ ਅਪੀਲ ਬੇਨਤੀ ਕੀਤੀ ਆ ਪਰ ਇੰਨੀ ਜਲਦੀ ਉੱਥੇ ਪਹੁੰਚ ਪਾਉਣਗੇ ਪਤਾ ਲੱਗੇਗਾ ਕਿ ਨਹੀਂ ਕਿਉਂਕਿ ਉਹਦੇ ਨਾਮ ਦੇ ਉੱਤੇ ਕਿੰਨੇ ਅਸਲੀ ਨਕਲੀ ਕਿੰਨਾ ਕੁ ਚੱਲਦਾ ਪਰ 31 ਤਰੀਕ ਦੀ ਜੇ ਆਧਾਰ ਹੈ 31 ਅਕਤੂਬਰ ਦਾ ਤੇ 19 ਨਵੰਬਰ ਨੂੰ ਸ਼ਾਮ ਨੂੰ ਰੁਕੇ ਜਾਂਦਾ ਮਤਲਬ 31 ਅਕਤੂਬਰ ਦੀ ਸ਼ਾਮ ਦੀ ਸ਼ਿਕਾਇਤ ਦਾ ਜੇ ਹਵਾਲਾ ਹੈ ਜਾਂ ਉਸ ਕੋਈ ਵਿਖਿਆਨ ਦਾ ਹਵਾਲਾ ਹੈ ਤਾਂ ਉਸ ਨੂੰ 19 ਦਿਨਾਂ ਬਾਅਦ ਸ਼ਾਮ ਨੂੰ ਉਸ ਸਮੇਂ ਰਹਿ ਰਾਸਤੇ ਸਮੇਂ ਚਲਦੇ ਰਹਿ ਰਸਪਾੜ ਦੇ ਸਮੇਂ ਜ ਰੋਕਿਆ ਜਾਂਦਾ ਔਰ ਇੱਕ ਹਫਤੇ ਲਈ ਰੋਕਿਆ ਜਾਂਦਾ ਮਤਲਬ 19 ਤਰੀਕ ਤੋਂ ਰੋਕਣ ਦਾ ਮਤਲਬ 20 21 22 23 24 25 25 26 ਤਰੀਕ ਤੱਕ ਗਿਆ ਜੀ ਤੇ 25 ਤਰੀਕ ਸ਼ਾਮ ਨੂੰ 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮਾ ਨੇ ਸੰਪਰਵਣਾ ਤੇ 25 ਤਰੀਕ ਤੱਕ ਰੋਕ ਫਿਰ ਰੋਕ 26 ਤੱਕ ਚੱਲਣੀ ਹੈ ਮਿਰਸਾ ਉਹਨਾਂ ਹਫਤੇ ਦੇ ਹਿਸਾਬ ਨਾਲ ਇਹ ਦੇਖੀ ਮੈਨੇ ਸਮਝੀਏ ਕਿ ਕੀ ਇਹ ਕਿਸੇ ਸ਼ਰਾਰਤ ਤਹਿਤ ਕਿਸੇ ਸਾਜਿਸ਼ ਤਹਿਤ ਕਿਸੇ ਯੋਜਨਾਬੱਧ ਤਰੀਕਾ ਕਰ ਨਾਲ ਜਾਂ ਇਹ ਬਿਲਕੁਲ ਤਕਨੀਕੀ ਆਪਣੀ ਆਪ ਪ੍ਰਕਿਰਿਆ ਜਿਹੜੀ ਤਕਨੀਕ ਚੱਲਦੀ ਆ ਉਹਦੇ حوالے ਨਾਲ ਪਰ ਖਦਸੇ ਖੜੇ ਹੋਗੇ ਸਵਾਲ ਖੜੇ ਹੋਗੇ ਕਿ ਬਿਲਕੁਲ ਉਹ ਦਿਨ ਉਹ ਹਫਤਾ ਚੁਣਿਆ ਜਿਨ੍ਹਾਂ ਦਿਨਾਂ ਚ 350 ਸਾਲਾਂ ਪ੍ਰੋਗਰਾਮਾ ਦਾ ਸ਼੍ਰੋਮਣੀ ਕਮੇਟੀ ਵੱਲੋਂ ਕੀਤੇ ਗਏ ਸਮਾਗਮਾਂ ਦਾ ਪ੍ਰਸਾਰਣ ਜਾਣਾ ਇੱਕ ਪਾਸੇ ਪੰਜਾਬ ਦੇ ਵਿੱਚ ਇਹਨਾਂ ਸਮਾਗਮਾਂ ਨੂੰ ਲੈ ਕੇ ਪੰਜਾਬ ਸਰਕਾਰ ਤੇ ਐਸਜੀਪੀਸੀ ਦੀ ਟਕਰਾਅ ਹੈ ਐਸਜੀਪੀਸੀ ਕਹਿੰਦੀ ਧਾਰਮਿਕ ਸਾਡਾ ਖੇਤਰ ਹੈ ਸਰਕਾਰ ਕਹਿੰਦੀ ਸਰਕਾਰ ਸਾਡੀ ਹੈ ਤੇ ਇਸ ਲਈ ਸਾਡਾ ਅਧਿਕਾਰ ਹੈ ਸਥਾਪਨੀਆਂ ਬਣਾਉਣਾ ਮਤਲਬ ਜੇ ਕਾਦੀ ਵੀ ਜੀਪੀ ਸਰਕਾਰ ਸੀ ਤਦ ਕੋਈ ਫਰਕ ਨਹੀਂ ਕਹਿੰਦੇ ਸ਼੍ਰੋਮਣੀ ਕਮੇਟੀ ਨੂੰ ਤਦ ਬਾਦਲਾਂ ਨੇ ਮਨਾਈ ਤਦ ਸ਼੍ਰੋਮਣੀ ਕਮੇਟੀ ਪਿੱਛੇ ਰੱਖ ਕੇ ਤੁਰਦੀ ਸੀ ਅੱਜ ਸਰਕਾਰ ਬਣਾਉਣਾ ਚਾਹੁੰਦੀ ਅੱਜ ਨਾਲ ਵੀ ਨਹੀਂ ਕਹਿੰਦਾ ਐਸਜੀਪੀਸੀ ਬੈਠਾ ਹੋ ਜਾਂਦੀ ਇਸ ਲਈ ਟਕਰਾਅ ਹੈ ਅਸੀਂ ਬੇਸਿਕਲੀ ਤੁਸੀਂ ਕਰੋ ਪ੍ਰਬੰਧਾਂ ਦਾ ਕੰਮ ਜੇ ਸਰਕਾਰ ਨੇ ਕਰਨਾ ਹੈ ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾਵੇ ਸੜਕਾਂ 'ਚ ਸਿਹਤ 'ਚ ਰੱਖ-ਰਖਾਵ 'ਚ ਆਉਣ ਜਾਣ ਚੌਥੇ ਦੇ ਪ੍ਰਬੰਧਾਂ 'ਚ ਹੈ ਆਵਾਜ਼ਾਈ ਦੇ ਸਾਧਨਾਂ 'ਚ ਉਹ ਕੰਮ ਦੇਖੇ ਪਰ ਧਾਰਮਿਕ ਸਮਾਗਮਾਂ ਦੇ ਲਈ ਥਾਂ ਮੰਗਣ ਦੀ ਕੋਸ਼ਿਸ਼ ਨਾ ਕਰੇ ਇਹ ਟਕਰਾਅ ਦੇ ਬੱਚਾ ਲਈ ਬਿਲਕੁਲ ਉਹਨਾਂ ਦੇ ਨਾਲ ਚੇ ਪੇਜ ਦਾ ਰੁਕ ਜਾਣਾ ਜੇ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਕੀਤੇ ਗਏ ਸਮਾਗਮ ਇਸ ਮਾਧਿਅਮ ਰਾਹੀਂ ਦੂਰ ਦਰਾਡੇ ਬੈਠੀ ਸੰਗਤਾਂ ਤੱਕ ਸ੍ਰਧਾਲੂਆਂ ਤੱਕ ਪੰਜਾਬੀਆਂ ਤੱਕ ਹਾਂ ਬੁਨੁਕਤਨੋ ਪਿਆਰ ਕਰਨ ਵਾਲੇ ਤੱਕ ਨਹੀਂ ਪਹੁੰਚਣਗੇ ਸਰਕਾਰ ਆਪਣੇ ਮਾਧਿਅਮ ਤੱਕ ਪਹੁੰਚਾਊਗੀ ਕਿ ਇਹਦੇ ਵੀ ਕੋਈ ਅਰਥ ਨਹੀਂ ਫਿਰ ਕੌਣ ਹੈ ਇਹਦੇ ਸਾਰੇ ਦੇ ਪਿੱਛੇ ਤਕਨੀਕ ਕੋਤਾਹੀ ਸ਼ਰਾਰਤ ਸਿਆਸਤ ਜਾਂ ਸ਼ਾਦਸ਼ ਇਸ ਵਾਰ ਜਿਖੜੇ ਲਓ ਜੀ ਫਿਰ ਆਖਰ ਚੋਣਾ ਆ ਹੀ ਗਈਆਂ ਜ਼ਿਲ੍ਹਾ ਪੰਚਾਇਤ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੁਣ ਦਸੰਬਰ ਚ ਹੋਣੀਆਂ ਲਗਭਗ ਤੈਹ ਨੇ ਜੇ ਅਜੇ ਵੀ ਕੁਝ ਅਜੇ ਹ ਕੋਈ ਘਟਨਾ ਕਰ ਬਨਾ ਵਾਪਰੇ ਤਾਂ ਕਹਿੰਦੇ ਜੀ ਇਹ ਚੋਣਾ ਦਸੰਬਰ ਚ ਹੋ ਜਾਣੀਆਂ ਵੈਸੇ ਤਾਂ ਪਹਿਲਾਂ ਵੀ 5 ਦਸੰਬਰ ਤਰੀਕ ਰੱਖੀ ਹੋਈ ਸੀ ਪਰ ਹੁਣ 5 ਤਾਂ ਨਹੀਂ ਹੁੰਦੀ ਆ ਇਹ ਜਾਣ ਗਿਆ ਤਾਂ 10 ਤਰੀਕ ਤੋਂ ਬਾਅਦ ਹੀ 12 13 14 15 ਦੇ ਦਿਨਾਂ ਤੇ ਵੀ ਹੋ ਸਕਦੀਆਂ ਨੇ 25 ਨਵੰਬਰ ਤੋਂ ਬਾਅਦ ਕਿਸੇ ਵੇਲੇ ਵੀ ਕਹਿੰਦੇ ਜੀ ਇਹਦੇ ਲਈ ਨੋਟੀਫਿਕੇਸ਼ਨ ਜਾਰੀ ਹੋ ਸਕਦਾ ਹੈ ਇਹਦਾ ਰਸਮੀ ਐਲਾਨ ਪ੍ਰਕਿਰਿਆ ਸ਼ੁਰੂ ਹੋ ਸਕਦੀ ਕਿਉਂਕਿ ਹੁਣ ਬਲਾਕਾਂ ਦੇ ਗਠਨ ਦਾ ਕੰਮ ਉਹਦੇ ਰਾਖਵੇਂ ਕਰਨ ਦਾ ਕੰਮ ਬਿਲਕੁਲ ਮੁਕੰਮਲ ਹੈ ਤੇ ਜਿਲ੍ਹਾ ਪ੍ਰੀਸ਼ਦ ਨੇ ਸਾਡੇ ਜ਼ਿਲ੍ਹੇ ਪੱਤਰ ਦੇ ਉੱਤੇ ਤੇ 154 ਬਲਾਕ ਸੰਤੀਆਂ ਨੇ ਸੋ ਇਸ ਲਈ ਜਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਤੀਆਂ ਦੀਆਂ ਚੋਣਾਂ ਦੀ ਪ੍ਰਕਿਰਿਆ ਹੁਣ ਬੱਢੀ ਜਾ ਰਹੀ ਹੈ ਮੈਂ ਜੇ ਇਸ ਵਾਰ ਮੈਂ ਗੱਲ ਕਰਾਂ ਤਾਂ ਕਿ ਪੰਜਾਬ ਦੇ ਜਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਤੀ ਦੀਆਂ ਚੋਣਾਂ ਦਸੰਬਰ ਦੇ ਦੂਜੇ ਹਫਤੇ ਤੈ ਮੰਨੀਆਂ ਜਾ ਰਹੀਆਂ ਨੇ ਤੇ ਅੰਦਾਜ਼ਨ ਹੈ ਕਿ ਇਹ 14 ਦਸੰਬਰ ਦੇ ਨੇੜੇ ਤੇੜੇ ਹੋਣਗੀਆਂ 25 ਨਵੰਬਰ ਤੋਂ ਬਾਅਦ ਇਹਦੇ ਲਈ ਨੋਟੀਫਿਕੇਸ਼ਨ ਜਾਰੀ ਹੋ ਜਾਏਗਾ ਤੇ ਉਸ ਤੋਂ ਬਾਅਦ ਇਹ ਪ੍ਰਕਿਰਿਆ ਲਾਗੂ ਹੋ ਜਾਏਗੀ ਹੁਣ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ੀਤੀ ਸਮਾਗਮਾਂ ਨੂੰ ਧਿਆਨ ਚ ਰੱਖਦੇ ਹੋયા ਆ ਇਹਦੇ ਸਾਰੇ ਸਮਾਗਮ 25 ਨਵੰਬਰ ਨੂੰ ਮੁਕੰਮਲ ਹੋ ਜਾਣੇ ਆ ਤੇ ਉਸ ਤੋਂ ਬਾਅਦ ਫਿਰ ਕਿਸੇ ਵੀ ਸਮੇਂ ਹੋ ਸਕਦਾ 25 ਨੂੰ ਹੋ ਜੇ ਉਸ ਤੋਂ ਬਾਅਦ 26 ਨੂੰ ਹੋ ਜੇ ਤੇ ਨੋਟੀਫਿਕੇਸ਼ਨ ਆ ਜਾਊਗਾ ਤੇ ਉਸ ਤੋਂ ਬਾਅਦ ਇਹ ਪ੍ਰਕਿਰਿਆ ਤੇ ਕੰਮ ਸ਼ੁਰੂ ਹੋ ਜਾਣਾ ਹੈ ਹਾਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਦਾਇਰ ਪਟੀਸ਼ਨ ਦੇ ਵਿੱਚ ਆਪਣਾ ਜਵਾਬ ਦਾਖਲ ਕਰਦੇ ਆਂ ਪੰਜਾਬ ਸਰਕਾਰ ਨੇ ਇਹ ਗੱਲ ਕਹੀ ਸੀ ਕਿ ਅਸੀਂ ਜ਼ਿਲ੍ਹਾ ਪ੍ਰਸ਼ਾਸਿਤ ਵਿਲਾਕ ਸੰਧੀ ਦੀਆਂ ਚੋਣਾਂ 31 ਮਈ ਤੱਕ ਕਰਾਵਾਂਗੇ ਜੀ ਇਹ ਹਾਈ ਕੋਰਟ ਦੇ ਵਿੱਚ ਬਿਆਨ ਦਰਜ ਹੈ ਮਤਲਬ ਕੀ ਦਿੱਤਾ ਹੈ ਪੰਚਾਇਤਾਂ ਸਮੇਂ ਤੋਂ ਪਹਿਲਾਂ ਭੰਗ ਕਰਨ ਦੀ ਪ੍ਰਕਿਰਿਆ 'ਚ ਜਾਂਦੇ ਨੇ ਕਦੇ ਸਮੇਂ ਤੇ ਵੀ ਚੋਣਾਂ ਨਹੀਂ ਹੋ ਪਉਂਦੀਆਂ ਸੋ ਇਸ ਲਈ ਪਹਿਲਾਂ 31 ਮਈ ਦੀ ਤਰੀਕ ਇਹਨਾਂ ਨੇ ਪੰਜਾਬ ਦੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸਰਕਾਰ ਦੇ ਜਵਾਬ ਦੇ ਵਿੱਚ ਦਰਜ ਕਰਾਈ। ਕਹਿੰਦੇ ਜੀ ਇੱਕ ਪਟੀਸ਼ਨ ਦਾਖਲ ਸੀ ਉਸ ਪਟੀਸ਼ਨ ਦਾ ਜਵਾਬ ਜਦੋਂ ਪੰਜਾਬ ਸਰਕਾਰ ਨੇ ਦਿੱਤਾ ਉਹਨੇ ਕਿਹਾ ਕਿ ਅਸੀਂ ਜੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਪਤੀ ਦੀਆਂ ਚੋਣਾਂ 31 ਮਈ ਤੱਕ ਕਰਵਾ ਲਾਂਗੇ। ਫਿਰ ਇਹ ਐਲਪੀਆ ਵੀ ਆਨੇ ਮੰਗ। ਇਸ ਮਗਰੋਂ ਬਲਾਕਾਂ ਦੇ ਪੁਨਰਗਠਨ ਦੀ ਪ੍ਰਕਿਰਿਆ ਕਹਿੰਦੇ ਜੀ ਸ਼ੁਰੂ ਹੋ ਗਈ। ਹਾਈ ਕੋਰਟ ਤੋਂ ਮਹਿਕਮੇ ਨੇ ਕਹਿੰਦੇ ਜੀ 3 ਮਹੀਨੇ ਦਾ ਸਮਾਂ ਹੋ ਗਿਆ। ਫਿਰ ਜੀ ਪੁਨਰਗਾਠਨ ਸ਼ੁਰੂ ਕਰ ਲਿਆ ਜੀ ਮਤਲਬ ਬਲਾਕਾਂ ਦਾ ਇੱਧਰ ਉੱਧਰ ਸਾਰਾ ਕੁਝ ਤੇ ਕੁਝ ਪਿੰਡ ਇੱਧਰ ਲੈ ਜੋ ਜੀ ਕੁਝ ਉੱਧਰ ਕਰ ਲਓ ਜੀ ਬਲਾਕ ਉਹ ਨਹੀਂ ਜੀ ਪਿੰਡਾਂ ਦਾ ਅਦਾਨ ਪ੍ਰਦਾਨ ਜੀ ਉਹਨੂੰ ਲੈ ਕੇ ਕਿੰთა ਗੋੜਾ ਵੀ ਪਿਆ ਪਰ ਇਹਦੇ ਲਈ 3 ਮਹੀਨੇ ਦਾ ਮਹਿਕਮੇ ਨੇ ਪੰਚਾਇਤ ਮਹਿਕਮੇ ਨੇ ਸਮਾਂ ਮੰਗ ਲਿਆ ਤੇ ਮਾਰਜੋ ਕਦਾ ਤੋ ਸਮਾਂ ਮਿਲ ਗਿਆ ਫਿਰ ਇਹਦਾ ਮਤਲਬ ਇਤੋਂ ਬਾਅਦ ਇਹਨਾਂ ਨੇ ਚੋਣਾ 5 ਅਕਤੂਬਰ ਤੇ ਲੈ ਕੇ ਹੁਣ ਜਿਹੜੀਆਂ 31 ਮਈ ਨੂੰ ਸੀ ਜੂਨ ਜੁਲਾਈ ਅਗਸਤ ਤੱਕ ਇਹਨਾਂ ਨੂੰ ਸਮਾਂ ਮਿਲ ਗਿਆ ਸਿੱਧੇ ਰੂਪ ਦੇ ਵਿੱਚ ਜੂਨ ਵੀ ਮਿਲ ਗਿਆ ਜੁਲਾਈ ਵੀ ਮਿਲ ਗਿਆ ਅਗਸਤ ਵੀ ਮਿਲ ਗਿਆ ਪਰ ਫਿਰ ਉਤਵਾੜ ਹੜਾ ਲੇ ਸੋ ਜਿੱਦਾਂ ਹੀ ਇਹਨਾਂ ਨੇ 3 ਮਹੀਨੇ ਦਾ ਸਮਾਂ ਮੰਗਿਆ ਤੇ ਉਸ ਤੋਂ ਬਾਅਦ ਚੋਣਾ ਇਹਨਾਂ ਨੇ ਫਿਰ 5 ਅਕਤੂਬਰ ਕਰਾਉਣ ਦੀ ਵਚਨਬੱਤਾ ਪ੍ਰਗਟਾਈ ਇਸ ਦੌਰਾਨ ਕਹਿੰਦੇ ਜੀ ਪੰਜਾਬ ਨੂੰ ਹੜਾ ਨੇ ਪਣੀ ਚਪੇੜ ਚ ਲੈ ਲਿਆ ਹੜਾ ਹੁੰਦੇ ਹਵਾ ਦੇ ਨਾਲ ਫਿਰ ਇਹ ਚੋਣਾ ਫਿਰ 5 ਅਕਤੂਬਰ ਤੋਂ ਵੀ ਅੱਗੇ ਲੈ ਜਾਣ ਲਈ ਉਤਾਵਲੇ ਹੋ ਗਏ ਤੇ ਕਰ ਕਰਾ ਕੇ ਜਿਨ੍ਹਾਂ ਨੇ ਫਿਰ 5 ਦਸੰਬਰ ਤਰੀਕ ਨਮੀ ਦੇਤੀ ਕਿ ਉਹਨਾਂ ਸੀ 5 ਦਸੰਬਰ ਨੂੰ ਕਰਾ ਦਾਂਗੇ ਇਹ ਹਰ ਹਿੱਲੇ ਪਰ ਹੁਣ ਜਿਹੋ ਜੀ ਪ੍ਰਕਿਰਿਆ ਵੋਟਰ ਸੂਚੀਆਂ ਨੂੰ ਲੈ ਕੇ ਸੀ ਚੋਣਾ ਜਨਵਰੀ 2025 ਦੀਆਂ ਵੋਟ ਸੂਚੀਆਂ ਦੇ ਆਧਾਰ 'ਤੇ ਹੋਣੀਆਂ ਨੇ ਉਹ ਸਾਰੀ ਪ੍ਰਕਿਰਿਆ ਸੀ ਸਰਪੰਚੀ ਚੋਣਾਂ ਵੇਲੇ ਪੰਜਾਬ 'ਚ 1 ਕਰੋੜ 33 ਲੱਖ ਵੋਟਰ ਦਰਜ ਕੀਤੇ ਗਏ ਨੇ ਤੇ ਇਸ ਤਰੀਕੇ ਨਾਲ ਮਤਲਬ ਕਿ ਇਹ ਜਿਹੜੀਆਂ ਪੰਚਾਇਤੀ ਚੋਣਾਂ ਨੇ ਇਹ 15 ਅਕਤੂਬਰ 2024 ਨੂੰ ਅਨਿਤ ਚੋਣਾਂ ਹੋਣੀਆਂ ਸਨ ਪੰਜਾਬ 'ਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਆਖਰੀ ਚੋਣਾਂ ਕੈਪਟਨ ਨਿੰਦਰ ਸਿੰਘ ਦੀ ਸਰਕਾਰ ਸਵੇ 19 ਸਤੰਬਰ 2018 ਨਹੀਂ ਹੋਈਆਂ 19 ਸਤੰਬਰ 2018 ਨਹੀਂਆਂ ਚੋਣਾਂ ਸਤੰਬਰ 2023 ਹੋ ਜਾਣੀ ਚਾਹੀਦੀ ਸੀ ਸੋ ਉਸ ਵਾਲੇ ਨਾਲ ਇਹਦਾ ਸਮਾਂ ਬਣਦਾ ਸੀਗਾ ਤਾਂ 2013 ਚ ਹੋਈਆਂ ਪਹਿਲਾਂ ਗੱਠਜੋੜ ਸਰਕਾਰ ਚ ਫਿਰ 2018 ਚ ਹੋਈਆਂ ਸੋ 18 ਚ ਹੋਈਆਂ ਸੀ ਉਸ ਤੋਂ ਬਾਅਦ ਇਹ ਲਟਕਦੀਆਂ ਆ ਗਈਆਂ 10 ਅਗਸਤ 2023 ਨੋਟੀਫਿਕੇਸ਼ਨ ਜਾਰੀ ਕਰਕੇ ਪੰਚਾਇਤ ਚੋਣਾਂ 31 ਦਸੰਬਰ ਤੱਕ ਸੰਸਦੀ ਚੋਣਾਂ ਕਰਾਉਣ ਦਾ ਫੈਸਲਾ ਸੀ ਸੋ ਪਰ 25 ਨਵੰਬਰ 2023 ਤੱਕ ਕਰਾਉਣ ਦਾ ਫੈਸਲਾ ਕੀਤਾ ਪਰ ਫਿਰ ਉਹ ਅਦਾਲਤ ਚੁਣੌਤੀ ਵਿੜ ਗਈ ਫਿਰ ਉਹ ਪੈਂਦੀਆਂ ਪੈਂਦੀਆਂ ਇੱਥੇ ਆ ਗਈਆਂ ਸੋ ਜੀ ਹੁਣ ਇਹ ਮੰਨਿਆ ਜਾ ਰਿਹਾ ਕਿ ਹੁਣ ਆਖਰ ਜਿਹੜਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ 25 ਨਵੰਬਰ ਤੋਂ ਬਾਅਦ ਨੋਟੀਫਿਕੇਸ਼ਨ ਤੇ 14 ਦਸੰਬਰ ਦੇ ਲਾਗੇ ਪਾਗੇ ਇਹ ਚੋਣਾਂ ਹੋ ਜਾਣਗੀਆਂ ਸੋ ਦੇਖਦੇ ਹਾਂ ਜੀ ਹੁਣ ਇੱਥੇ ਕਿੰਨੀ ਸਰਕਾਰ ਆ ਆਪਣੀ ਪ੍ਰਕਿਰਿਆ ਤਹਿਤ ਕਰਾਉਂਦੀ ਹੈ ਸਵਿਧਾਨਕ ਤਰੀਕੇ ਨਾਲ ਕਰਾਉਂਦੀ ਹੈ ਕਿ ਸਰਪੰਚੀ ਪੰਚੀ ਵਾਲਾ ਕੋਈ ਖੇਡ ਚੱਲਦਾ ਹੈ ਕੀ ਹੁੰਦਾ ਹੈ ਦਵੇਦਾਰਾਂ ਦੇ ਨਾਲ ਕੋਈ ਧੱਕਾਬਦੀ ਕੀਤੀ ਹੁੰਦੀ ਹੈ ਜਾਂ ਨਾਰਮਲ ਚੋਣਾ ਹੁੰਦੀ ਹੈ ਇਹ ਸੱਤ ਨਜ਼ਰ ਹੋਗੀ ਪਰ ਚੋਣਾਂ ਦਾ ਪੜ ਹੁਣ ਵੱਜਦਾ ਨਜ਼ਰ ਹੋਣ ਲੱਗਿਆ ਦੂਸਰੇ ਪਾਸੇ ਅਮਰੀਕਾ ਤੋਂ ਰਿਪੋਰਟ ਕੀਤਾ ਗਿਆ ਲਾਰੈਂਸ ਬਿਸ਼ਨੋਈ ਦਾ ਭਰਾ ਕਹਿੰਦੇ ਜੀ ਕਾਫੀ ਚਰਚਾ ਚ ਹੈ ਕਿ ਉਹ ਉਸ ਦਾ NIA ਨੇ ਸਵਾਗਤ ਕੀਤਾ NIA ਨੇ 에어ਪੋਰਟ ਤੋਂ ਉਹਨੂੰ ਗ੍ਰਿਫਤਾਰ ਕੀਤਾ ਪਟਿਆਲਾ ਹੂਸੀ ਅਦਾਲਤ 'ਚ ਤੁਰੰਤ ਪੇਸ਼ ਕੀਤਾ ਉੱਥੇ ਉਹਦਾ 15 ਦਿਨ ਦਾ ਰਿਮਾਂਡ ਮੰਗਿਆ ਤੇ 11 ਦਿਨ ਦਾ ਰਿਮਾਂਡ ਮਿਲ ਗਿਆ ਨਈਏ ਨੂੰ ਬਿਲਕੁਲ ਹੁਣ ਉਹਨੂੰ 11 ਦਿਨਾਂ ਦੇ ਰਿਮਾਂਡ ਤੇ ਨਈਏ ਨੇ ਲੈ ਗਿਆ ਲਾਰੈਂਸ ਦੇ ਭਰਾ ਨੂੰ NIA ਨੇ ਗ੍ਰਿਫਤਾਰ ਕਰ ਲਿਆ ਸੀ ਦਿੱਲੀ 에어ਪੋਰਟ ਤੋਂ ਜਦੋਂ ਉਹਨੂੰ ਕਹਿੰਦੇ ਕਿ ਅਮਰੀਕਾ ਉਹ ਨਾਮ ਬਦਲ ਕੇ ਗਿਆ ਪਾਸਪੋਰਟ ਬਦਲ ਕੇ ਗਿਆ ਹੋਰ ਮੁਲਕ ਰਾਹੀ ਹੋ ਕੇ ਗਿਆ ਫਿਰ ਉੱਥੇ ਇੱਕ ਸਿੰਗਰਾਂ ਦਾ ਸ਼ੋਅ ਸੀ ਉਸ ਦੇ ਦੌਰਾਨ ਉਹ ਸੈਲਫੀਆਂ ਲੈਦਾ ਨਜ਼ਰ ਆ ਗਿਆ ਤੇ ਪੰਜਾਬ ਸਰਕਾਰ ਨੇ ਜੀ ਕਹਿੰਦੀ ਪ੍ਰਕਿਰਿਆ ਸ਼ੁਰੂ ਕਰਤੀ ਭਾਰਤ ਸਰਕਾਰ ਦੇ ਧਿਆਨ ਚ ਲੈਤਾ ਚਲੋ ਇਹ ਪ੍ਰਕਿਰਿਆ ਮੇ ਚਲਦੀਆਂ ਰਹੀਆਂ ਪਰ ਹੁਣ ਉਧਰ ਕਹਿੰਦੇ ਜੀ ਅਮਰੀਕਾ ਨੇ ਤਾਂ ਆਪਣੀ ਡਿਪੋਰਟ ਕਰਨ ਦੀ ਨੀਤੀ ਤਹਿਤ ਉਹਨੂੰ ਫੜਿਆ ਇਲੀਗਲ ਸੀ ਇਸ ਲਈ ਉਹਨੂੰ ਭੇਜਿਆ ਤੇ ਜੀ ਉਹਨੂੰ ਇੰਦਰਾ ਗਾਂਧੀ ਅਰਪੋਰਟ ਤੇ ਨਹੀਂ ਨਹੀਂ ਗ੍ਰਿਫਤਾਰ ਕਰ ਲਿਆ ਹੁਣ ਇਹਦੇ ਦੋਰੀ ਚਰਚਾ ਇੱਕ ਕਹਿੰਦੇ ਜੀ ਕਿ ਬਿਸ਼ੱਕ ਅਮਰੀਕਾ ਨੇ ਰਿਪੋਰਟ ਕੀਤਾ ਪਰ ਉਹ ਭਾਰਤ ਸਰਕਾਰ ਉਹਨੂੰ ਕੱਢ ਕੇ ਲਈ ਹੈ ਜੀ ਤੇ ਕੁਝ ਕਹਿੰਦੇ ਜੀ ਨਹੀਂ ਭਾਰਤ ਸਰਕਾਰ ਤਾਂ ਬਚਾ ਕੇ ਲਈ ਹੈ ਹੁਣ ਕੱਢ ਕੇ ਲਈ ਆਈ ਫੜ ਕੇ ਲਈ ਆਈ ਐ ਦੋਸ਼ੀ ਦੇ ਰੂਪ ਚ ਲਈ ਆਈ ਤਾਂ ਫਿਰ ਇਹਦਾ ਹੋਰ ਸਵਾਲ ਹੈ ਜੇ ਉਹਦੀ ਬਚਾ ਕੀਤਾ ਉਹਨੂੰ ਇੱਥੋਂ ਸੁਰੱਖਿਅਤ ਕੱਢ ਲਿਆਂਦਾ ਹੁਣ ਉਰੇ ਉਹਦੀ ਮੇਜ਼ਬਾਨੀ ਕਰਨੀ ਹੈ ਸਰਕਾਰੀ ਤੌਰ ਤੇ ਫਿਰ ਇਹ ਵੱਖਰਾ ਸਵਾਲ ਹੈ ਪਰ ਅਨਮੋਲ ਬਿਸ਼ਨੋਈ ਸਿਤੂ ਮੁੱਸੀ ਵਾਲੇ ਦੇ ਕਤਲकांड ਦੇ ਵਿੱਚ ਵੀ ਲੋੜਿੰਦਾ ਸੀ ਅਨਮੋਲ ਬਿਸ਼ਨੋਈ ਬਾਬਾ ਸਦੀਕੀ ਦੇ ਮਾਮਲੇ ਦੇ ਵਿੱਚ ਵੀ ਲੋੜਿੰਦਾ ਸੀ ਅਨਮੋਲ ਬਿਸ਼ਨੋਈ ਦੇ ਉੱਤੇ ਬਾਲੀਵੁੱਡ ਦੇ ਵੱਡੇ ਅਦਾਕਾਰਾਂ ਚ ਗਿਣੇ ਜਾਂਦੇ ਸਲਮਾਨ ਖਾਨ ਦੇ ਘਰ ਦੇ ਬਾਹਰ ਫਾਇਰਿੰਗ ਦੇ ਮਾਮਲੇ ਚ ਵੀ ਸੀ ਇਹੀ ਨਹੀਂ 2 ਦਰਜਨ ਦੇ ਕਰੀਬ ਮਾਮਲਿਆਂ ਚ ਘਿਰਿਆ ਹੋਇਆ ਔਰ ਕਰੀਬ-ਕਰੀਬ 7 ਤੋਂ ਵੱਧ ਸੂਬਿਆਂ ਦੇ ਵਿੱਚ ਉਹਦੇ ਤੇ ਕੇਸ ਨੇ ਇਸ ਗ੍ਰੋ ਨਾਲ 700 ਤੋਂ ਵੱਧ ਸ਼ੂਟਰ ਜੁੜੇ ਨੇ ਪੰਜਾਬ ਹਰਿਆਣਾ ਚ ਕਈ ਕੇਸ ਨੇ 22 ਕੇਸ ਤਾਂ ਇਕੱਲੇ ਰਾਸਥਾਨ ਚ ਚੱਲਦੇ ਆ ਕਹਿੰਦੇ ਉਸ ਦੇ ਖਿਲਾਫ 31 ਮਾਮਲੇ ਨੇ 10 ਲੱਖ ਤੋਂ ਵੱਧ ਦਾ ਇਨਾਮ ਹੈ ਤਾਂ ਹੀ ਕਿਹਾ ਦੋਦਰਜ ਉਦਬਾ ਤੇ 22 ਰਾਸਥਾਨ ਚ ਹੀ ਨੇ ਕੱਲੇ ਤੇ ਕਈ ਸੂਬਿਆਂ ਨੂੰ ਜਿਵੇਂ ਪੰਜਾਬ ਨੂੰ ਵੀ ਹਰਿਆਣਾ ਨੂੰ ਵੀ ਰਾਸਥਾਨ ਨੂੰ ਵੀ ਮਹਾਰਾਸ਼ਟਰ ਨੂੰ ਵੀ ਹੈਨਾ ਉਹ ਕਿੰਨੇ ਮਾਮਲਿਆਂ ਚ ਲੜਿੰਦਾ ਸੋ 2 ਸਾਲ ਪਹਿਲਾਂ ਕਹਿੰਦੇ ਪੰਜਾਬੀ ਸਿੰਗਰ ਦੇ ਸ਼ੋਅ 'ਚ ਦੇਖਿਆ ਸੀ ਜਿੱਥੋਂ ਨਿਸ਼ਾਨਦੇਹੀ ਵੀ ਹੋਈ ਪੰਜਾਬ ਪੁਲਿਸ 2022 ਤੋਂ ਪਿੱਛੇ ਲੱਗੀ ਹੋਈ ਆ ਤੇ ਫੰਡਿੰਗ ਹਥਿਆਰ ਹੈ ਯੋਜਨਾਵਾਂ ਉਹ ਸਾਰਾ ਕੁਝ ਉਹਦੇ ਵਿੱਚ ਕਹਿੰਦੇ ਇਹਦਾ ਨਾਮ ਕਾਫੀ ਗੂੰਜਦਾ ਤੇ ਇਸ ਲਈ ਕਹਿੰਦੇ ਜੀ ਕਿ ਉਹਦੇ ਉੱਤੇ ਹੁਣ NIA ਨੇ ਆਪਣੀ ਪਕੜ ਬਣਾਈ ਹੁਣ NIA ਰਿਮਾਂਡ ਦੇ ਵਿੱਚ ਉਹ ਕੀ ਕਬੂਲ ਕਰਾਉਂਦਾ ਤੇ ਉਸ ਤੋਂ ਬਾਅਦ ਉਹ ਗਾਂ ਕਿੱਥੇ ਤੱਕ ਨਿਸ਼ਾਨਦੇਹੀ ਕਰਦਾ ਲੋਰੈਂਸ ਬਿਸ਼ਨੋਈ ਦੀ ਇੰਟਰਵਿਊ ਦਾ ਮਾਮਲਾ ਸਭ ਦੇ ਜੱਖਜਾਰ ਹੋ ਗਿਆ ਸੀਗਾ ਹੁਣ ਉਹ ਉਸ ਕੜੀਆਂ ਨੂੰ ਜੋੜ ਕੇ ਕੁਝ ਮਸਲਿਆਂ ਤੱਕ ਲੈ ਕੇ ਜਾਂਦਾ ਜਾਂ ਜਿਹੜੇ ਸੂਬਿਆਂ 'ਚ ਪਰਚੇ ਦਰਜ ਨੇ ਕਿ ਉਹ ਫਿਰ ਇਸ ਪ੍ਰਕਿਰਿਆ ਲਈ ਆਉਣਗੇ ਕਿ ਜੀ ਸਾਡੇ سپੁਰਦ ਕੀਤਾ ਜਾਵੇ ਅਸੀਂ ਆਪਣੀ ਇਨਕੁਆਇਰੀ ਕਰਨੀ ਹੈ ਉਹ ਪ੍ਰਕਿਰਿਆ ਬਾਅਦ 'ਚ ਚੱਲੂ ਇਕੱਠੀ ਚੱਲੂ ਹੈ ਜੇ ਕਾਫੀ ਕੁਝ ਸਪੱਸ਼ਟ ਹੋਣਾ ਬਾਕੀ ਹੈ ਸੋ ਫਿਲਹਾਲ ਐਨਆਈਏ ਨੇ 11 ਦਿਨਾਂ ਦਾ ਰਹਿਮਾਨ ਹਾਸਲ ਕਰ ਲਿਆ ਤੇ ਉਹ ਉਸ ਰਹਿਮਾਨ ਦੇ ਵਿੱਚੋਂ ਕੀ ਕਬੂਲ ਕਰ ਪਾਉਂਦੇ ਨੇ ਕੀ ਮਨਾ ਪਾਉਂਦੇ ਨੇ ਲਿਖਣਾ ਪਹਿਲੂ ਇਹ ਹੋ ਗਿਆ ਜਨਾਬ ਪੰਜਾਬ ਯੂਨੀਵਰਸਿਟੀ ਦੇ ਵਿੱਚ ਹਰਿਆਣਾ ਮੁੜ ਕੇ ਹਿੱਸਾਦਾਰ ਬਣ ਕੇ ਦਾਖਲ ਹੋਣ ਦੇ ਲਈ ਪੂਰੀ ਜਦੋਜਹਿਜ ਹੈ ਹਰਿਆਣੇ ਦੇ ਵਿਦਿਆਰਥੀਆਂ ਦੇ ਪੜ੍ਹਾਈ ਦੇ ਲਈ ਇਹ ਯੂਨੀਵਰਸਿਟੀ ਦੇ ਬੂਹੇ ਖੁੱਲੇ ਨੇ ਇਹ ਯੂਨੀਵਰਸਿਟੀ ਦੇ ਵਿੱਚ ਜੇ ਪੰਜਾਬ ਦੇ ਬੱਚੇ ਪੜ੍ਹਦੇ ਨੇ ਹਿਮਾਚਲ ਦੇ ਬੱਚੇ ਪੜ੍ਹਦੇ ਨੇ ਹਰਿਆਣੇ ਦੇ ਪੜ੍ਹਦੇ ਨੇ ਹੋਰ ਨਾ ਥਾਮਾ ਤੋਂ ਪੜ੍ਹਦੇ ਨੇ ਪਰ ਸਵਾਦ ਮਾਲਕੀ ਦਾ ਸੀ ਜਦੋਂ ਇਹਦੇ ਵਿੱਚੋਂ ਆਪਣੇ ਆਪ ਹਰਿਆਣੇ ਨੇ ਵੱਖਰੇ ਸੂਬੇ ਤੋਂ ਬਾਅਦ ਇਹਨੂੰ ਆਪਣੇ ਆਪ ਨੂੰ ਅੱਡ ਕੀਤਾ ਆਪਣੇ ਕਾਲਜਾਂ ਨੂੰ ਵੱਖ ਕੀਤਾ ਤਾਂ ਆਪਣੀ ਮਰਜ਼ੀ ਨਾਲ ਗਿਆ ਹਿਮਾਚਲ ਨੇ ਜਦੋਂ ਇਹ ਤੋਂ ਆਪਣੇ ਆਪ ਨੂੰ ਵੱਖ ਕੀਤਾ ਤਾਂ ਆਪਣੀ ਮਰਜ਼ੀ ਨਾਲ ਗਿਆ ਹੁਣ ਹਿਮਾਚਲ ਕਹਿੰਦਾ ਚੰਡੀਗੜ੍ਹ 'ਚ ਮੇਰਾ ਹਿੱਸਾ ਹਰਿਆਣਾ ਕਹਿੰਦਾ ਯੂਨੀਵਰਸਿਟੀ 'ਚ ਮੇਰੇ ਕਾਲਜ ਵਾਪਸ ਦਾਖਲ ਕਰੋ ਪਹਿਲਾਂ ਹਰਿਆਣਾ ਖੁਦ ਕੰਪਰੈਸ਼ਨ ਯੂਨੀਵਰਸਿਟੀ ਨਾਲ ਜੁੜਿਆ ਆਪਣੇ ਕਾਲਜਾਂ ਨਾਲ ਜੋੜੇ ਹੁਣ ਉੱਥੋਂ ਕਾਲਜ ਤੋੜਨ ਦਾ ਨਾ ਤਾਂ ਕੋਈ ਕਾਰਨ ਦੱਸਿਆ ਜਾ ਰਿਹਾ ਤੇ ਇੱਥੇ ਜੁੜਨ ਦਾ ਕਾਰਨ ਵੀ ਨਹੀਂ ਦੱਸਿਆ ਜਾ ਰਿਹਾ ਹਰਿਆਣੇ ਦੀ ਐਂਟਰੀ ਦਾ ਮਤਲਬ ਕਿ ਕੇਂਦਰ ਦਾ ਸਿੱਧਾ ਕੰਟਰੋਲ ਦਾ ਮਹੀਨਾ ਕਿ ਸੈਨਟ ਸਿੰਡੀਗੇਟ ਦੇ ਵਿੱਚ ਜੇ ਇਦਾਂ ਨਹੀਂ ਕੇਂਦਰੀਕਰਨ ਹੋ ਰਿਹਾ ਤਾਂ ਇਦਾਂ ਕਰ ਲਈਏ ਕੱਲ ਨੂੰ ਫਿਰ ਹਿਮਾਚਲ ਨੂੰ ਵੀ ਲਿਆਈਏ ਕੱਲ ਨੂੰ ਰਾਜਸਥਾਨ ਵੀ ਫਿਰ ਬਾੜ ਲਿਓ ਜਿਵੇਂ ਹੁਣ ਪੀਪੀਐਮਪੀ ਦੇ ਵਿੱਚ ਪੰਜਾਬ ਤੇ ਹਰਿਆਣਾ ਦੀ ਮੈਂਬਰ ਹੁੰਦੇ ਸੀ ਹੁਣ ਕਹਿੰਦੇ ਹਿਮਾਚਲ ਤੇ ਰਾਜਸਥਾਨ ਦਾ ਮੈਂਬਰ ਵੀ ਲਾਵਾਂਗੇ ਫਿਰ ਇੱਥੇ ਵੀ ਤੁਸੀਂ ਇਹ ਕੁਸ਼ ਕਰੋਗੇ ਪਰ ਇਹ ਇੱਕ ਵਾਇਦ ਤੁਰਪੀ ਦੀ ਸਾਡੇ ਮੁੱਖ ਮੰਤਰੀ ਸਾਹਿਬ ਨੇ ਆ ਕੇ ਕਿਹਾ ਅਮਿੱਤਿਆ ਨਾਲ ਮੀਟਿੰਗ ਤੋਂ ਬਾਅਦ ਕਿ ਜਿਉਂ ਦਿੱਤੀਓ ਸਥਿਤੀ ਬਰਕਰਾਰਾ ਦਾ ਜੀ ਪੰਜਾਬੀ ਨੂੰ ਸਾਡੀ ਵਿਰਾਸਤ ਹੈ ਤੇ ਹਰਿਆਣਾ ਨੇ ਕਿਹਾ ਕਿ ਸਿੱਖਿਆ ਨੀਤੀ ਦੇ ਮਾਮਲੇ 'ਚ ਅਸੀਂ ਮੰਗ ਕਰ ਰਹੇ ਹਾਂ ਸਾਡੇ ਕਾਲਜ ਵਿੱਚ ਪਰ ਮੁੱਖ ਮੰਤਰੀ ਸਾਹਿਬ ਤੁਸੀਂ ਦੱਸਿਆ ਨਹੀਂ ਕਿ ਮਿਤਸ਼ਾ ਨੇ ਤੁਹਾਨੂੰ ਇਹ ਵੀ ਕਿਹਾ ਕਿ ਤੁਸੀਂ ਦੋਏ ਸੂਬੇ ਬੈਠ ਕੇ ਨਵੇੜਲੋ ਇਹ ਮਸਲਾ ਬੈਠ ਕੇ ਨਵੇੜਲੋ ਦਾ ਮਤਲਬ ਜਿਵੇਂ ਐਸ.ਵਾਈ.ਐਲ ਬੈਠ ਕੇ ਨਿਭਾ ਸਕਦਾ ਜੀ ਪੰਜਾਬ ਕੇ ਦਾ ਸਾਡਾ ਪਾਣੀਆਂ ਦੀ ਮਾਲਕੀ ਹੈ ਸਾਡੇ ਕੋਲ ਬਾਧੂ ਪਾਣੀ ਨਹੀਂ ਹੈ ਤੁਸੀਂ ਗਲਤ ਮੰਗਦੇ ਹੋ ਹਰਿਆਣਾ ਕਹਿੰਦਾ ਸਾਨੂੰ ਵੀ ਪਾਸਾ ਪਾਣੀ ਲੈ ਕੇ ਰਵਾਂਗੇ ਨਹਿਰ ਬਣਾਓ ਦੇ ਉਸੇ ਤਰ੍ਹਾਂ ਪੰਜਾਬ ਯੂਨੀਵਰਸਿਟੀ ਹੈ ਤੁਸੀਂ ਕਹੋਗੇ ਸਾਡੇ ਵਿਰਾਸਤੀ ਹੈ ਜੀ ਤੁਸੀਂ ਆਪ ਛੱਡ ਕੇ ਕਿਉਂ ਅਸੀਂ ਤੁਹਾਡੇ ਕਾਲਜ ਦਾਖਲ ਹੀ ਕਰਨੇ ਅਗਲੇ ਗਣੇਸਾ ਦਾਖਲ ਹੋਣਾ ਜੀ ਫਿਰ ਦੋਏ ਕਿਵੇਂ ਬਟਣਗੇ ਜੀ ਫਿਰ ਦੋਹਾਂ ਨੂੰ ਬਿਠਾ ਕੇ ਸੈਂਟਰ ਕਰੂਗਾ ਤੱਕੜੀ ਫੜ ਕੇ ਤੋਲ ਕੇ ਕਿ ਬੁਰਕੀ ਇੱਧਰ ਰੱਖਣੀ ਕਿ ਇੱਧਰ ਰੱਖਣੀ ਇੱਧਰ ਤੋੜਨੀ ਹੈ ਇੱਧਰ ਤੋੜਨੀ ਇਹ ਕੰਮ ਕਰਨਾ ਪਰ ਸਵਾਲ ਕੱਲਾ ਹੀ ਨਹੀਂ ਆਇਆ ਕਿ ਉਸ ਬੈਠਕ ਦੇ ਵਿੱਚ ਅਮਿਤ ਸ਼ਾਹ ਨਾਲ ਜਦੋਂ ਉਤਰੀ ਜਨਰਲ ਕੌਂਸਲ ਦੀ ਬੈਠਕ ਹੋ ਰਹੀ ਸੀ ਉਹਦੇ ਵਿੱਚ ਹਰਿਆਣਾ ਨੇ ਦਾਖਲ ਹੋਣ ਦੀ ਇੱਛਾ ਪ੍ਰਗਟਾਈ ਹੋਰ ਤੁਸੀਂ ਇਤਰਾਜ਼ ਪ੍ਰਗਟਾਇਆ ਸਵਾਲ ਇੱਥੇ ਨਹੀਂ ਹੈ ਸਵਾਲ ਇਹ ਹੈ ਕਿ ਕੇਂਦਰ ਨੇ ਤੁਹਾਨੂੰ ਇਹ ਕਿਹਾ ਹਮਿੰਤਸ਼ਾ ਨੇ ਕਿਹਾ ਕਿ ਦੋਏ ਸਵੇਰੇ ਮਿਲ ਕੇ ਬੈਠ ਕੇ ਨਵੇੜੋ ਕਿ ਰੋਡ 'ਤੇ ਫੇਰ ਸਾਡੇ ਕੋਲ ਆਇਓ ਉੱਪਰਲੀ ਅਥਾਰਟੀ ਸਾਡੀ ਉਹ ਹੈ ਪਰ ਸਚਾਈ ਇਹ ਹੈ ਕਿ ਜਿਹੜਾ ਸਿੱਖਿਆ ਵਿਭਾਗ ਹੈ ਉਹਨੇ ਨਵੀਂ ਸਿੱਖਿਆ ਨੀਤੀ ਤਹਿਤ ਜਿਵੇਂ ਚ ਦਾਖਲ ਹੋਣਾ ਉਸ ਵਾਲੇ ਨਾਲ ਕੰਨਸਿੰਡੀਗੇਟ ਦੀ ਕੋਈ ਥਾਂ ਨਹੀਂ ਬਚਨੀ ਅੱਜ ਜਦ ਦੁਜਾਤ ਜਾਰੀ ਹੈ ਕੱਲ ਨੂੰ ਫਿਰ ਚਣੌਤੀ ਖੜੀ ਹੋਣੀ ਉਹ ਤੋਂ ਵੀ ਖਤਰਨਾਕ ਪਹਿਲਾ ਹੀ ਇਹ ਕੇਸ ਭਾਰਤੀ ਸਿੱਖਿਆ ਵਿਭਾਗ ਕੋਲ ਗਿਆ ਹੋਇਆ ਸਿੱਖਿਆ ਮੰਤਰਾਲੇ ਕੋਲ ਗਿਆ ਹੋਇਆ ਕੇਂਦਰੀ ਸਿੱਖਿਆ ਮੰਤਰਾਲੇ ਤੇ ਉਹਦੇ ਹਵਾਲੇ ਨਾਲ ਪਤਾ ਲੱਗ ਰਿਹਾ ਕਿ 15 ਅਕਤੂਬਰ ਨੂੰ ਲਿਖੇ ਪੱਤਰ ਵਿੱਚ ਕਿਹਾ ਗਿਆ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਇਹ ਦੇਖਿਆ ਗਿਆ ਕਿ ਪੰਜਾਬ ਯੂਨੀਵਰਸਿਟੀ ਵਿੱਚ ਹਰਿਆਣਾ ਨੂੰ ਇੱਕ ਹਿੱਸੇਦਾਰ ਵਜੋਂ ਸ਼ਾਮਲ ਕਰਨ ਵਾਲੇ ਸਕਾਰਾਤਮਕ ਢੰਗ ਨਾਲ ਵਿਚਾਰ ਕੀਤਾ ਜਾ ਸਕਦਾ ਹੈ ਲੋੜੀ ਫਿਰ ਉੱਤੇ ਤਾਂ ਆ ਗਈ ਗੱਲ ਸਪਸ਼ਟ ਹੁਣ ਹੈ ਕੀ ਹੈ ਉਹ ਕਹਿੰਦੇ ਜੀ ਕਿ ਪੰਜਾਬ ਤੇ ਹਰਿਆਣਾ ਨੂੰ ਅਪੀਲ ਕੀਤੀ ਕਿ ਆਪਸ ਦੇ ਵਿੱਚ ਗੱਲਬਾਤ ਰਾਹੀਂ ਮੁੱਦੇ ਦਾ ਹੱਲ ਕਰ ਲੈਣ ਜਿਹੜਾ ਕੇਂਦਰੀ ਸਿੱਖਿਆ ਮੰਤਰਾਲਾ ਸਾਡਾ ਮੰਤਰਾਲੇ ਨੇ ਕਿਹਾ ਕਿ ਇਸ ਮੁੱਦੇ ਤੇ ਸਿੱਖਿਆ ਮੰਤਰਾਲੇ ਤਹਿਤ ਮਤਲਬ ਗ੍ਰਹਿ ਮੰਤਰਾਲਾ ਨੇ ਸੂਚਿਤ ਕਰਿਆ ਉਸ ਬੈਠਕ ਦੇ ਵਿੱਚ ਕਿ ਸਿੱਖਿਆ ਮੰਤਰਾਲੇ ਤਹਿਤ ਉੱਚ ਸਿੱਖਿਆ ਵਿਭਾਗ ਨੋਡਲ ਅਥਾਰਟੀ ਹੈ ਤੇ ਨੋਡਲ ਅਥਾਰਟੀ ਦੇ ਵੱਜੋਂ ਕੇਂਦਰੀ ਸਿੱਖਿਆ ਮੰਤਰਾਲੇ ਦੇ ਕੋਲ ਪਹਿਲਾਂ ਹੀ ਇਸ ਬਾਰੇ ਕਾਨੂੰਨੀ ਪੱਖ ਤੋਂ ਜਾਂਚ ਕੀਤੀ ਜਾ ਰਹੀ ਹੈ ਉਹ ਪਹਿਲਾਂ ਤੋਂ ਹੀ ਕਾਨੂੰਨੀ ਨੁਕਤੇ ਤੋਂ ਜਾਂਚ ਕਰ ਰਹੇ ਨੇ ਕਿ ਕੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਹਰਿਆਣਾ ਦੇ ਕਾਲਜ ਸ਼ਾਮਲ ਕਰਲੇ ਜਾਣ ਇੱਥੇ ਨਹੀਂ ਰੁਕੇ ਸਿੱਖਿਆ ਮੰਤਰਾਲੇ ਦੇ ਹਵਾਲੇ ਨਾਲ ਵਿਭਾਗ ਵੱਲੋਂ 15 ਅਕਤੂਬਰ ਨੂੰ ਲਿਖੇ ਪੱਤਰ ਚ ਕਿਹਾ ਗਿਆ ਕਿ ਮਾਮਲੇ ਦੀ ਜਾਂਚ ਕੀਤੀ ਗਈ ਅਤੇ ਦੇਖਿਆ ਗਿਆ ਹੈ ਕਿ ਪੰਜਾਬ ਯੂਨੀਵਰਸਿਟੀ ਵਿੱਚ ਹਰਿਆਣਾ ਨੂੰ ਇੱਕ ਹਿੱਸੇਦਾਰ ਵਜੋਂ ਸ਼ਾਮਲ ਕਰਨ ਵਾਰ ਇਸ ਕਾਤਮਕ ਢੰਗ ਨਾਲ ਵਿਚਾਰ ਕੀਤਾ ਜਾ ਸਕਦਾ ਹੈ ਤੇ ਇਸ ਦਾ ਮਤਲਬ ਹਰਿਆਣਾ ਦੇ ਕਾਲਜਾਂ ਨੂੰ ਹਰ ਹਾਲ ਪੰਜਾਬ ਯੂਨੀਵਰਸਿਟੀ ਦਾਖਲ ਕੀਤਾ ਜਾਊਗਾ ਜੋ ਯੂਨੀਵਰਸਿਟੀ ਦਾਖਲ ਹੁੰਦੇ ਨੇ ਫਿਰ ਉਹਨਾਂ ਦੀ ਹਿੱਸੇਦਾਰੀ ਦਾ ਮਾਮਲਾ ਸੈਨੇਟ ਸਿੰਡੀਗੇਟ ਤੇ ਕੰਟਰੋਲ ਦਾ ਮਾਮਲਾ ਸੋ ਇਹ ਚੁਣੌਤੀ ਨਵੀਂ ਖੜੀ ਹੋ ਜਣੀ ਹੈ ਜੀ ਚਲੋ ਜਾਂਦੇ ਜਾਂਦੇ ਗੱਲ ਕਰੀਏ ਮਾਨਯੋਗ ਸੁਪਰੀਮ ਕੋਰਟ ਵੱਲੋਂ ਆਏ ਇੱਕ ਫੈਸਲੇ ਦੀ ਇਹ ਕਹਿੰਦੇ ਜੀ ਇਹ ਫੈਸਲਾ ਬਹੁਤ ਅਹਿਮ ਤੇ ਅਹਿਮੀਅਤ ਰੱਖਦਾ ਹੈ ਜੀ ਮਾਨਜੁਕ ਸੁਪਰੀਮ ਕੋਰਟ ਨੇ ਕਿਹਾ ਕਿ ਰਾਜਪਾਲ ਤੇ ਰਾਸ਼ਪਤੀ ਕੋਲ ਜਿਹੜੇ ਬਿੱਲ ਰਹਿੰਦੇ ਨੇ ਪੈਂਡਿੰਗ ਉਹਨਾਂ ਦੀ ਅਸੀਂ ਸਮਾਹਤ ਤੈਅ ਨਹੀਂ ਕਰ ਸਕਦੇ ਪਹਿਲਾਂ 3 ਮਹੀਨਿਆਂ ਚ ਬਿੱਲ ਨਿਵੇੜਨ ਦੀ ਹਦਾਇਤ ਆਈ ਸੀ ਪਰ ਹੁਣ ਫੈਸਲਾ ਆਇਆ ਫੈਸਲੇ ਚ ਕਹਿੰਦੇ ਜੀ ਰਾਜਪਾਲ ਵਿਧਾਨ ਸਭਾ ਦੇ ਪਾਸ ਬਿਲਾ ਨੂੰ ਲਟਕਾਉਣ ਦਾ ਰਾਜਪਾਲ ਤੁਰੰਤ ਪਹਿਨ ਕਦਮੀ ਕਰਕੇ ਜਾਂ ਤਾਂ ਉਹਨਾਂ ਨੂੰ ਖਾਰਜ ਕਰਨ ਜਾਂ ਮੁੜ ਵਿਚਾਰ ਲਈ ਵਾਪਸ ਭੇਜਣ ਜਾ ਫੈਸਲਾ ਲੈਣੀ ਰਾਸ਼ਪਤੀ ਕੋਲ ਭੇਜਣ ਉਹ ਲਟਕਾਉਣਾ ਆਪਣੇ ਕੋਲ ਨਾ ਰੱਖਣ ਪਰ ਕਹਿੰਦੇ ਕਿ ਉਹਨਾਂ ਨੂੰ ਕਾਨੂੰਨੀ ਤੌਰ ਤੇ ਜੋ ਅਧਿਕਾਰ ਹੈ ਉਹਦੇ ਵਿੱਚ ਅਸੀਂ ਤਰੀਕ ਤੈ ਨਹੀਂ ਕਰ ਸਕਦੇ ਅਸੀਂ ਸਮਾਂ ਹੱਦਰੀ ਤੈ ਕਰ ਸਕਦੇ ਇਹ ਉਹਨਾਂ ਕੋਲ ਛੁੱਟ ਹੈਗੀ ਹੈ ਪਰ ਜੇ ਜਿਆਦਾ ਲੜਕੋ ਫਿਰ ਅਸੀਂ ਦਖਲ ਦੇ ਸਕਦੇ ਮਤਲਬ ਇੱਕ ਤਰ੍ਹਾਂ ਨਾਲ ਬੜਾ ਬਚਾ ਕੇ ਲੰਗਾਂ ਦੀ ਕਵਾਇਦ ਹੈ ਲੋਕਾਂ ਦੇ ਮਸਲੇ ਤਾਂ ਰਹੇਗੇ ਉੱਥੇ ਸੂਬੇ ਦੇ ਮਸਲੇ ਤਾਂ ਰਹੇਗੇ ਉੱਥੇ ਕੀ ਹਾਲ ਹੈ ਇਹਦੇ ਵਿੱਚ ਚਲੋ ਆਪਾਂ ਉਸ ਗੱਲ ਤੇ ਆਉਣੇ ਜੋ ਅੱਜ ਹੋਇਆ ਸਪਰੀਮ ਕੋਰਟ ਨੇ ਵੀਰਵਾਰ ਨੂੰ ਰਾਸ਼ਟਰਪਤੀ ਉਹ ਰਾਜਪਾਲ ਦੇ ਬਿਲਾਂ ਦੀ ਮਨਜ਼ੂਰੀ ਦੀ ਡੈਡਲਾਈਨ ਤੈਅ ਕਰਨ ਵਾਲੀ ਪਟੀਸ਼ਨ ਦੇ ਉੱਤੇ ਫੈਸਲਾ ਸੁਣਾ ਦਿੱਤਾ। ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਸਾਨੂੰ ਨਹੀਂ ਲੱਗਦਾ ਕਿ ਰਾਜਪਾਲਾਂ ਦੇ ਕੋਲ ਵਿਧਾਨ ਸਭਾ ਵੱਲੋਂ ਆਏ ਪਾਸ ਬਿਲਾਂ ਨੂੰ ਰੋਕ ਲਾਉਣ ਦੀ ਕੋਈ ਪਾਵਰ ਹੈ। ਮਤਲਬ ਸਾਨੂੰ ਬੜਾ ਚੰਗਾ ਲੱਗ ਰਿਹਾ। ਸੁਪਰੀਮ ਕੋਰਟ ਨੇ ਕਿਹਾ ਕਿ ਰਾਜਪਾਲਾਂ ਦੇ ਕੋਲ ਤਿੰਨ ਆਪਸ਼ਨਾਂ ਨੇ। ਜਾਂ ਤਾਂ ਉਹ ਮਨਜ਼ੂਰੀ ਦੇਣ ਜਾਂ ਬਿਲਾਂ ਨੂੰ ਦੁਬਾਰਾ ਵਿਚਾਰਨ ਦੇ ਲਈ ਵਾਪਸ ਭੇਜਣ ਜਾਂ ਰਾਸ਼ਟਰਪਤੀ ਕੋਲ ਭੇਜ ਦੇਣ। ਮਤਲਬ ਤੇ ਤੋ ਖਰਚ ਕਰ ਨਹੀਂ ਸਕਦੇ ਜਾਂ ਤਾਂ ਉਹ ਮਨਜ਼ੂਰੀ ਦੇ ਦੇਣ ਉਹਨੂੰ ਮਨਜ਼ੂਰ ਸਹਿਮਤੀ ਦੇ ਦੇਣ ਆਪਣੀ ਜਾਂ ਉਹ ਕਹਿਣ ਵੀ ਮੁੜ ਵਿਚਾਰ ਕਰੋ ਬਦਾਂਸ ਜੀ ਵਾਪਸ ਆ ਜੀ ਵੀ ਜੇ ਦੂਜੀ ਵਾਰ પાਸੋਂ ਕਹਿ ਜੇ ਫਿਰ ਤਾਂ ਰੋਕ ਹੀ ਨਹੀਂ ਸਕਦੇ ਫਿਰ ਤਾਂ ਰਾਸ਼ਟਰਪਤੀ ਨੂੰ ਭੇਜਣਾ ਹੀ ਪੈਂਦਾ ਤੇ ਜਾਂ ਫਿਰ ਉਹ ਸਿੱਧਾ ਰਾਸ਼ਟਰਪਤੀ ਨੂੰ ਭੇਜ ਦੇਣ ਤਿੰਨੇ ਆਪਸ਼ਨਾਂ ਨੇ ਕਹਿੰਦੇ ਸੁਪਰੀਮ ਕੋਰਟ ਨੇ ਕਿਹਾ ਕਿ ਬਿਲਾਂ ਦੀ ਮਨਜ਼ੂਰੀ ਦੇ ਲਈ ਕੋਈ ਸਮਾਂ ਸੀਮਾ ਤੈਅ ਨਹੀਂ ਕੀਤੀ ਜਾ ਸਕਦੀ ਜੇਕਰ ਦੇਰੀ ਹੋਏਗੀ ਤਾਂ ਅਸੀਂ ਦਖਲ ਦੇ ਸਕਦੇ ਹਾਂ বারবার ਕੌਣ ਜਾਊਗਾ ਕਿੱਲ ਕਿੱਲ ਬਿਲ ਤੇ ਕਿਨੇ ਪੈਰ ਵੀ ਕਰੂਗੀ ਪੁਰਾਣੇ ਬਿਲ ਇੰਨੇ ਪੈਂਡਿੰਗ ਪਏ ਨੇ ਸੁਬਿਆਂ ਦੇ ਕਿੱਥੇ ਉਹਦੀ ਚਾਰਜਿੰਗ ਹੋ ਰਹੀ ਹੈ ਇਹ ਮਾਮਲਾ ਤਾਮਲਾਡੂ ਗਵਰਨਰ ਤੇ ਸੁਭਾ ਸਰਕਾਰ ਦੇ ਵਿਚਾਲੇ ਪੈਦਾ ਹੋਏ ਵਿਵਾਦ ਨਾਲ ਸ਼ੁਰੂ ਹੋਇਆ ਸੀ ਤੇ ਉਹ ਉੱਥੋਂ ਦੇ ਗਵਰਨਰ ਤੇ ਵਿਚਾਲੇ ਇਹ ਇਹ ਪੈਨ ਉੱਪਰਿਆ ਸੀ ਜਿਸ ਤੋਂ ਬਾਅਦ ਸਾਰੇ ਸੁਬਿਆਂ ਦੇ ਮਾਮਲੇ ਆਏ ਤੇ ਇਸ ਫੈਸਲੇ ਚ ਕਿਹਾ ਗਿਆ ਕਿ ਰਾਜਪਾਲ ਨੂੰ ਭੇਜੇਗੇ ਬਿੱਲ ਰਾਸ਼ਪਤੀ ਨੂੰ 3 ਮਹੀਨਿਆਂ ਚ ਭੇਜੇ ਜਾਣ ਦਾ ਫੈਸਲਾ ਲੈਣਾ ਹੋਵੇਗਾ ਤੇ ਆਰਡਰ 11 ਅਪ੍ਰੈਲ ਨੂੰ ਸਾਹਮਣੇ ਆਇਆ ਸੀ ਇਸ ਵਾਰ ਰਾਸ਼ਪਤੀ ਨੇ ਇਸ ਮਾਮਲੇ 'ਚ ਸੁਪਰੀਮ ਕੋਰਟ ਦੀ رائے ਮੰਗੀ ਸੀ ਤੇ 14 ਸਵਾਲ ਪੁੱਛੇ ਸੀ ਇਸ ਮਾਮਲੇ 'ਚ 8 ਮਹੀਨੇ ਤੋਂ ਸੁਣਵਾਈ ਚੱਲ ਰਹੀ ਸੀ ਸੋ ਪਹਿਲਾਂ 3 ਮਹੀਨਿਆਂ 'ਚ ਨਵੇੜਾਂ ਦੀ ਹਿਦਾਇਤ ਵਰਗਾ ਇੱਕ ਪਹਿਲੂ ਆਇਆ ਸੀ ਜਿਹਦੇ ਉੱਤੇ ਫਿਰ ਮਨਜੋਗ ਰਾਸ਼ਪਤੀ ਨੇ ਕਿਹਾ ਕਿ ਨਹੀਂ ਇਹਦੇ ਤੇ ਮੁੜ ਵਿਚਾਰ ਕਰੋ ਸੋ ਹੁਣ ਕਿਹਾ ਜਾ ਰਿਹਾ ਕਿ ਪੰਜ ਮੈਂਬਰੀ ਜਿਹੜੀ ਬੈਂਚ ਸੀਗਾ ਜਿਹਦੀ ਗਵਾਹੀ ਖੁਦ ਥੜੀ ਚੀਫ ਜਸਟਿਸ ਕਰ ਰਹੀ ਸੀਗੇ ਸੋ ਉਹਨਾਂ ਦੀ ਗਵਾਹੀ ਹੇਠ ਇਹਦੇ ਤੇ ਚਰਚਾ ਹੋਈ ਤੇ ਜਿਹਦੇ ਵਿੱਚ ਇਹ ਫੈਸਲਾ ਹੋਇਆ ਮਤਲਬ ਅੱਜ ਫੈਸਲਾ ਰੋਕਿਆ ਹੋਇਆ ਸੀ ਜਿਹੜਾ ਅੱਜ ਫੈਸਲਾ ਸੁਣਾਉ ਦਿੱਤਾ ਗਿਆ ਕਿ ਜੀ ਸਮਾਹਤ ਕੋਈ ਤੈ ਨਹੀਂ ਪਰ ਲੜਕਾ ਇਹ ਨਾ ਜਾਣ ਫਿਰ ਚਲੋ ਜੀ ਹੁਣ ਸਭ ਦੇ ਸਾਹਮਣੇ ਆ ਫੈਸਲਾ ਬਹੁਤ ਬਹੁਤ